ਅੱਜ ਫਗਵਾੜਾ ਦੇ आरसी कैंपस ਦੇ ਵਿੱਚ ਗੂਥ ਵਾਈਡ ਫਾਊਂਡੇਸ਼ਨ ਵੱਲੋਂ ਮੁਫਤ ਅੱਖਾਂ ਦਾ ਚੈੱਕਅਪ ਅਤੇ ਆਪਰੇਸ਼ਨ कॅम्प ਹਰੂਦਿਤ ਕੀਤਾ ਗਿਆ ਹੈ ਇਸ कॅम्प ਦੇ ਵਿੱਚ ਆ ਕੇ ਸੰਗਤ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ ਦੇਖ ਕੇ ਮਨਕੋਹਿਆ ਕੇ ਬੜੀ ਵੱਡੀ ਮਾਤਰਾ ਦੇ ਵਿੱਚ ਇਸ ਸਥਾਨ ਤੇ ਆ ਕੇ ਲੋਕ ਆਪਣਾ ਇਲਾਜ ਕਰਾਉਣ ਦੇ ਲਈ ਅਰਪਣ ਕਰ ਰਹੇ ਹਨ ਔਰ ਨਾਲ ਦੇਖਣ ਨੂੰ ਵੀ ਆ ਰਿਹਾ ਹੈ ਕਿ ਜਿਹੜੇ ਜਿਹੜੇ ਪ੍ਰਬੰਧਕ ਹਨ ਖਾਸ ਤੌਰ ਤੇ ਜੀ ਖਵਾਇ ਫਾਊਂਡੇਸ਼ਨ ਦੇ ਪ੍ਰਧਾਨ ਅਤੇ ਚੇਅਰਮੈਨ ਸਰਕਾਰਜੋਗ ਵਦਨ ਕਟਵੀ ਅਤੇ ਆਰਈਸੀ ਨਾਨੀ ਕਮੇਟੀ ਦੇ ਚੇਅਰਮੈਨ ਮਿਸਿਸ ਢੋਗਲ ਤੇ ਉਹਨਾਂ ਦਾ ਪਰਿਵਾਰ ਸਾਰਾ ਸਾਰੇ ਹੀ ਪੇਸ਼ੈਂਟ ਦੇ ਲੋਕ ਆਫਟਰ ਕਰ ਰਿਹਾ ਹੈ ਇਹ ਆਪਰੇਸ਼ਨ ਜਿਹੜਾ ਹੈਗਾ ਹੁਧਿਆਣਾ ਤੋਂ ਟੀਮ ਡਾਕਟਰਾਂ ਦੀ ਆਈ ਹੈ ਉਹ ਕੰਡਕਟ ਕਰ ਰਹੀ ਹੈ ਔਰ ਇਹਨਾਂ ਨੇ ਅੱਜ ਜਿਹੜੇ ਸਿਲੈਕਟ ਹੋਣੇ ਹਨ ਜਿਨ੍ਹਾਂ ਦਾ ਆਪਰੇਸ਼ਨ ਹੋਣਾ ਹੈ ਕਿਤੇ ਲੋਤੀਏ ਦਾ ਉਸ ਅਨੁਸਾਰ ਵੀ ਸਿਲੈਕਟ ਕਰਕੇ ਅੱਜ ਮੁਢਿਆਂ ਨੇ ਲੈ ਆਣਗੇ ਮੁਢਿਆਂ ਨੇ ਦੋ ਆਪਰੇਸ਼ਨ ਕਰਕੇ ਦੁਬਾਰਾ ਇੱਥੇ ਲੈ ਕੇ ਆਉਣਗੇ ਆਉਣ ਜਾਣ ਦਾ ਪੇਸ਼ਿੰਗ ਕਰਾਉਣ ਦਾ ਅਤੇ ਖਾਣ ਪੀਣ ਦਾ ਸਾਰਾ ਖਰਚਾ ਨਿਊਥ ਵਾਈਜ਼ ਫਾਊਂਡੇਸ਼ਨ ਵੱਲੋਂ ਕੀਤਾ ਜਾ ਰਿਹਾ ਹੈ ਸੋ ਇਹਨਾਂ ਨੂੰ ਅਜਿਹਾ ਪ੍ਰਾਪਨਾ ਕਰਨ ਲਈ ਬਹੁਤ ਬਹੁਤ ਇਹਨ ਸਾਰੀਆਂ ਮੁਬਾਰਕਾਂ ਵਾਇਦ ਰੂਦੀ ਦਾ ਖਾਲਸਾ ਵਾਇਦ ਰੂਦੀ ਕੀ ਫਤਿਹ ਜੈ ਸ਼੍ਰੀ ਰਾਮ ਬਹੁਤ ਹੀ ਸ਼ੁਕਰੀਆ ਦਿੰਨਾ ਜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਯੂਥ ਲਾਈਫ ਫਾਊਂਡੇਸ਼ਨ ਦੇ ਦੁਆਰਾ ਅੱਖਾਂ ਦਾ ਕੈਂਪ ਲਗਾਇਆ ਗਿਆ ਤੇ ਇਸ ਕੈਂਪ ਦੇ ਵਿੱਚ ਬਹੁਤ ਜਗ੍ਹਾ ਤੋਂ ਪੰਜਾਬ ਤੋਂ ਬਹੁਤ ਲੋਕ ਜਿਹੜੇ ਮਰੀਜ਼ ਆ ਜਿਨ੍ਹਾਂ ਨੇ ਅੱਖਾਂ ਦਾ ਕਰਾਣੀਆਂ ਆਏ ਆ ਇਸ ਦੇ ਵਿੱਚ ਗੱਲ ਟੱਟ ਗਈ ਜਿਹੜੇ ਜੇਤਵਾਸ ਆਰਗੇਨਾਈਜੇਸ਼ਨ ਦੇ ਸਾਡੇ ਪ੍ਰਧਾਨ ਨੇ ਅਨੰਦ ਸੇਣੀ ਜਿਨ੍ਹਾਂ ਨੇ ਦਿਨ ਰਾਤ ਦੇ ਕਰਕੇ ਇਸ ਕੈਂਪ ਨੂੰ ਕਾਮਯਾਬ ਕੀਤਾ ਮੈਂ ਚਾਹਨਾ ਲੋਕ ਸੇਵਾ ਕਰਨੀ ਬਹੁਤ ਔਖੀ ਸੇਵਾ ਆ ਕਿਸੇ ਨੂੰ ਟਾਈਮ ਦੇਣਾ ਕਿਸੇ ਦੀ ਸੇਵਾ ਕਰਨੀ ਕਿਸੇ ਨੂੰ ਨੀਡ ਫੁੱਲ ਨੂੰ ਕਿਸੇ ਚੀਜ਼ ਦੀ ਹੈਲਪ ਕਰਨੀ ਇੱਕ ਬਹੁਤ ਵੱਡੀ ਗੱਲ ਆ ਅੱਜ ਦਾ ਕੈਂਪ ਜਿਹੜਾ ਆ ਉਹ ਬਹੁਤ ਕਾਮਯਾਬ ਹੋ ਰਿਹਾ ਪਿਛਲੇ ਸਾਲ ਅਸੀਂ 4-500 ਮਰੀਜ਼ਾਂ ਦਾ ਓਪੀਡੀ ਕੀਤੀ ਸੀ ਜਿਹਦੇ ਵਿੱਚ 200 ਮਰੀਜ਼ਾਂ ਦਾ ਸੀ ਆਪਰੇਟ ਕਰਾਇਆ ਸੀ ਅੱਜ ਵੀ ਲੱਗਦਾ ਕਿ ਇਸ ਤੋਂ ਦੁੱਗਣਾ ਆਪਰੇਟ ਹੋਊਗਾ ਕਿਉਂਕਿ ਮਰੀਜ਼ ਬਹੁਤ ਆਏ ਹੋਏ ਨੇ ਤੇ ਅਸੀਂ ਜਦੋਂ ਇਹ ਕੈਂਪ ਖਤਮ ਹੋਣਾ ਹੈ ਨਾਲ ਹੀ ਬੱਸ ਖੜੀ ਆ